ਪਟਿਆਲਾ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਅੱਜ ਪਟਿਆਲਾ ਪੁਲਿਸ ਵੱਲੋਂ ਪਟਿਆਲਾ ਦੇ ਕਈ ਥਾਵਾਂ ਤੇ ਸਰਚ ਆਪਰੇਸ਼ਨ ਚਲਾਇਆ ਗਿਆ, ਜਿਸ ਦੀ ਜਾਣਕਾਰੀ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਵੱਲੋਂ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਪਿਛਲੇ ਇੱਕ ਮਹੀਨੇ ਤੋਂ ਨਸ਼ਾ ਤਸਕਰਾਂ ਦੇ ਖਿਲਾਫ ਜੋ ਮੁਹਿੰਮ ਚੱਲ ਰਹੀ ਹੈ, ਉਸ ਦੇ ਤਹਿਤ 100 ਦੇ ਕਰੀਬ ਪਰਚੇ ਦਰਜ ਕੀਤੇ ਗਏ ਨੇ, 130 ਦੇ ਕਰੀਬ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਨੇ ਤੇ ਕਈ ਵਹੀਕਲ ਵੀ ਫੜੇ ਗਏ ਹਨ।
ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਵਾਰੀ ਫੇਰ ਜਿਹੜਾ ਪਟਿਆਲਾ ਪੁਲਿਸ ਵੱਲੋਂ ਪਟਿਆਲਾ ਦੇ ਅਲੱਗ-ਅਲੱਗ ਥਾਵਾਂ ਤੇ ਜਿਹੜਾ ਸਰਚ ਆਪਰੇਸ਼ਨ ਚਲਾਇਆ ਗਿਆ। ਸੋ ਸਾਡੇ ਨਾਲ ਡਾਕਟਰ ਨਾਨਕ ਸਿੰਘ ਜੀ ਨੇ, ਐਸਐਸਪੀ ਪਟਿਆਲਾ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਅੱਜ ਇੱਕ ਵਾਰੀ ਫੇਰ ਜਿਹੜਾ ਸਰਚ ਆਪਰੇਸ਼ਨ ਚਲਾਇਆ ਗਿਆ, ਕਿਸ ਤਰ੍ਹਾਂ ਕਾਮਯਾਬੀ ਪਟਿਆਲਾ ਪੁਲਿਸ ਨੂੰ ਮਿਲ ਰਹੀ ਹੈ?
ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਲਾਂਚ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਮਾਨਯੋਗ ਸੀਐਮ ਪੰਜਾਬ ਵੱਲੋਂ ਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ, ਉਸ ਦੀ ਲੜੀ ਵਿੱਚ ਕੋਆਰਡੀਨੇਟ ਸਰਚ ਆਪਰੇਸ਼ਨ ਅੱਜ 7 ਜਗ੍ਹਾ ਤੇ ਕੀਤਾ ਜਾ ਰਿਹਾ ਪਟਿਆਲਾ ਜ਼ਿਲ੍ਹੇ ਵਿੱਚ। ਸੋ ਇਹਦੇ ਵਿੱਚ ਸਰ ਰਿਕਵਰੀਜ਼ ਵੀ ਹੋਈਆਂ ਔਰ ਰਿਕਵਰੀਜ਼ ਦਾ ਸਾਰਾ ਡਾਟਾ ਇਕੱਠਾ ਕਰਕੇ ਇੱਕ ਵਾਰੀ ਸ਼ੇਅਰ ਕੀਤਾ ਜਾਊਗਾ ਜਦੋਂ ਇਹ ਖਤਮ ਹੋ ਜਾਂਦਾ। ਬਟ ਸਾਡੇ ਕੋਲ ਜਿਹੜੀ ਪੁਆਇੰਟਡ ਇਨਫੋਰਮੇਸ਼ਨ ਸੀ, ਉਹਦੇ ਮੁਤਾਬਕ ਅਸੀਂ ਕੰਮ ਕਰ ਰਹੇ ਹਾਂ ਤੇ ਉਹਦੇ ਮੁਤਾਬਕ ਹੀ ਕੋਆਰਡੀਨੇਟ ਸਰਚ ਆਪਰੇਸ਼ਨ ਅੱਜ ਕੀਤਾ ਗਿਆ।
ਸਰ, ਕਿੰਨਾ ਕੁਝ ਹਜੇ ਬਰਾਮਦ ਹੋਇਆ ਹੈ? ਗੱਲ ਕਰੀਏ ਅੱਜ ਦੀ ਜਾਂ ਇੱਕ ਮਹੀਨੇ ਦੇ ਵਿੱਚ ਲਗਾਤਾਰ ਜਿਹੜਾ ਪਟਿਆਲਾ ਪੁਲਿਸ ਜਿਹੜੀ ਹੈਗੀ ਹੈ ਸਰਚ ਆਪਰੇਸ਼ਨ ਕਰ ਰਹੀ ਹੈ, ਨਸ਼ਾ ਤਸਕਰਾਂ ਦੀ ਕਮਰ ਤੱਕ ਤੋੜ ਦਿੱਤੀ ਹੈ, ਲੇਕਿਨ ਇੱਕ ਮਹੀਨੇ ਦੇ ਵਿੱਚ ਕਿੰਨੀ ਰਿਕਵਰੀ ਹੋਰ ਹੋ ਚੁੱਕੀ?
ਇੱਕ ਮਹੀਨੇ ਵਿੱਚ ਸਾਡੇ ਕੋਲ 100 ਤੋਂ ਜ਼ਿਆਦਾ ਪਰਚੇ ਦਰਜ ਹੋਏ ਨੇ, 125 ਤੋਂ 130 ਬੰਦੇ ਅਰੈਸਟ ਹੋਏ ਨੇ। ਸੋ ਅਲੱਗ-ਅਲੱਗ ਤਰ੍ਹਾਂ ਦੀਆਂ ਰਿਕਵਰੀਜ਼ ਨੇ ਇਹਦੇ ਵਿੱਚ। ਸੋ ਜਿਹੜਾ ਓਟ ਸੈਂਟਰ ਵਿੱਚ ਵੀ ਜਿਹੜੇ ਆਪਣੇ ਨਸ਼ਾ ਕਰਨ ਵਾਲੇ ਮੁੰਡੇ ਸੀਗੇ ਜਾਂ ਕੁੜੀਆਂ ਸੀਗੀਆਂ, ਉਹਨਾਂ ਦੀ ਗਿਣਤੀ ਵੀ ਕਾਫੀ ਵਧੀ ਹੈ। ਸੋ that shows ਕਿ ਐਨਫੋਰਸਮੈਂਟ ਚੰਗੀ ਹੋ ਰਹੀ ਹੈ। ਇਸੇ ਕਰਕੇ ਉੱਥੇ ਜਿਹੜੇ ਡਰੱਗ ਐਡਿਕਟ ਨੇ, ਉਹ ਡਰੱਗ ਛੱਡ ਕੇ ਆਪਣੀ ਦਵਾਈ ਲੈਣ ਦੀ ਕੋਸ਼ਿਸ਼ ਕਰ ਰਹੇ।
ਮੈਸੇਜ ਕੀ ਦੇਣਾ ਚਾਹੋਗੇ ਜੇ ਨਸ਼ਾ ਤਸਕਰ ਜਿਹੜੇ ਹੈਗੇ ਨੇ ਜੀ?
ਮੈਸੇਜ ਬੜਾ ਲਾਊਡ ਐਂਡ ਕਲੀਅਰ ਹੈ ਕਿ ਆਪਾਂ ਡਰੱਗ ਬਿਲਕੁਲ ਨਹੀਂ ਵਿਕਣ ਦੇਣੀ। ਜਿਹੜਾ ਜ਼ੀਰੋ ਡਰੱਗ ਦਾ ਸੀਐਮ ਸਾਹਿਬ ਦਾ ਸੁਪਨਾ ਹੈ, ਉਹ ਪਟਿਆਲਾ ਪੁਲਿਸ ਬਿਲਕੁਲ ਕਰੂਗੀ, ਉਹਨੂੰ ਅਚੀਵ ਕਰੂਗੀ ਐਂਡ ਵੀਲ ਇਨਸ਼ੋਰ ਕਿ ਕਿਧਰੇ ਵੀ ਡਰੱਗ ਨਾ ਵਿਕੇ ਤੇ ਆਪਣਾ ਜਿਹੜਾ ਯੂਥ ਹੈ, ਉਹ ਇਸ ਤੋਂ ਲਾਂਭੇ ਹੋ ਕੇ ਆਪਣੇ ਕੰਮਾਂ ਵੱਲ ਪਾਸੇ ਲੱਗੇ।
ਸੋ ਇਹ ਸਨ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ, ਜਿਨ੍ਹਾਂ ਨੇ ਸਿੱਧੇ ਤੌਰ ਤੇ ਜਿਹੜਾ ਨਸ਼ਾ ਤਸਕਰਾਂ ਨੂੰ ਜਿਹੜਾ ਵਾਰਨਿੰਗ ਵੀ ਦੇ ਦਿੱਤੀ ਹੈ, ਬਿਲਕੁਲ ਵੀ ਜਿਹੜਾ ਪਟਿਆਲਾ ਦੇ ਅੰਦਰ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਨਸ਼ਾ ਜਿਹੜਾ ਨਹੀਂ ਵਿਕਣ ਦਿੱਤਾ ਜਾਏਗਾ। ਜੋ ਮੁੱਖ ਮੰਤਰੀ ਪੰਜਾਬ ਨੇ ਭਗਵੰਤ ਸਿੰਘ ਮਾਨ ਨੇ ਸੁਪਨਾ ਦੇਖਿਆ ਨਸ਼ਾ ਮੁਕਤ ਪੰਜਾਬ, ਉਸ ਨੂੰ ਬਹੁਤ ਜਲਦੀ ਜਿਹੜਾ ਹੋਰ ਵੀ ਪੂਰਾ ਕੀਤਾ ਜਾਏਗਾ। ਪਟਿਆਲਾ ਤੋਂ ਕੈਮਰਾਮੈਨ ਕਰਨ ਦੇ ਨਾਲ ਹਰਿੰਦਰਪਾਲ।